ਸਤਿ ਸ੍ਰੀ ਅਕਾਲ ਸਾਰੇ ਦੋਸਤਾਂ ਨੂੰ। ਦੋਸਤੋ, ਅੱਜ ਅਸੀਂ ਪਹੁੰਚੇ ਹਾਂ ਪਿੰਡ ਨਾਂਗਲਾ, ਜੋ ਟੋਹਾਣੇ ਦੀ ਤਹਿਸੀਲ 'ਚ ਪੈਂਦਾ ਹੈ। ਇਹ ਹਰਿਆਣੇ ਦਾ ਟੋਹਾਣਾ ਤੇ ਉੱਥੋਂ ਦਾ ਬਾਈ ਹੈ ਇਹ। ਇਹਦੇ ਬਹੁਤ ਹੀ ਨਿਰਾਲੇ ਸ਼ੌਂਕ ਨੇ ਤੇ ਸ਼ੌਕਾਂ ਬਾਰੇ ਵੀ ਗੱਲ ਕਰਾਂਗੇ। ਤੇ ਵੀਰੇ, ਜੋ ਸਾਡੀ ਇਹ ਵੀਡੀਓ ਹੈ, ਇਹਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ ਤੇ ਵੱਧ ਤੋਂ ਵੱਧ ਇਹਨੂੰ ਫੋਲੋ ਵੀ ਕਰਿਓ ਤੇ ਐਂਡ ਤੱਕ ਜ਼ਰੂਰ ਦੇਖਿਓ ਬਾਈ। ਆਹ ਦੇਖੋ ਬਾਈ ਦੇ ਸ਼ੌਂਕ ਬੜੇ, ਬਹੁਤ ਸੋਹਣੀ ਕੋਠੀ ਪਾ ਰੱਖੀ ਹੈ ਬਾਈ ਨੇ। 80 ਕਿੱਲੇ ਜ਼ਮੀਨ ਵੀ ਹੈ ਬਾਈ ਕੋਲੇ ਤੇ ਬੱਚੇ ਵੀ ਚਲੋ ਬਾਹਰ ਜਾ ਰਹੇ ਨੇ ਤੇ ਇਕੱਲਾ ਹੀ ਰਹਿੰਦਾ ਇੱਥੇ ਤੇ ਇੱਕ ਉਹਦੀ ਘਰਵਾਲੀ ਰਹਿੰਦੀ ਹੈ। ਤੇ ਬੰਦੇ ਨੇ ਸੰਨ 1978 ਤੋਂ ਲੈ ਕੇ ਜਦੋਂ ਤੱਕ ਸਟੀਰੀਓ ਚੱਲੇ ਨੇ, ਜਦੋਂ ਤੱਕ ਬੰਦ ਨਹੀਂ ਹੋਏ, ਸੋਨੀ ਦੇ ਹੋ ਗਏ, ਹਾਈਵਾ ਦੇ ਹੋ ਗਏ, ਕਈ ਕੰਪਨੀਆਂ ਦੇ ਹੋ ਗਏ, ਤੇ ਘੱਟ ਤੋਂ ਘੱਟ ਇਹਨਾਂ ਨੇ 3000 ਦੇ ਕਰੀਬ ਸੀਡੀ ਤੇ ਜਿਹੜੀ ਸੋਨੀ ਟੋਨੀ ਡੈਕ 'ਚ ਰੀਲਾਂ ਪੈਂਦੀਆਂ ਸੀ ਜਾਂ ਦੂਜੀਆਂ ਰੀਲਾਂ ਪੈਂਦੀ ਸੀ ਉਹ ਵੀ, ਤੇ ਤਵੇ ਵਾਲਾ ਜਿਹੜਾ ਹੁੰਦਾ ਸੀ ਡੈਕ ਲਾ ਲਓ ਜਾਂ ਕੁਛ ਵੀ ਕਹਿ ਲਓ ਬਈ। ਚੱਲ ਰਹੀ ਹੈ।
ਇੱਧਰ ਦੇਖ ਦੇਖ।
ਤੇ ਆਹ ਦੇਖੋ, ਅਸੀਂ ਇਹਦੇ ਰੂਮ 'ਚ ਪਹੁੰਚੇ। ਆਹ ਦੇਖੋ, ਇੱਕ ਤੋਂ ਇੱਕ ਕੰਪਨੀ ਦਾ ਡੈਕ ਇਹਨਾਂ ਨੇ ਸਟੀਰੀਓ ਸਮੇਤ, ਜਿਹੜੇ ਵੂਫਰ ਹੁੰਦੇ ਆ ਨਾਲ, ਉਹਨਾਂ ਸਮੇਤ ਘਰ ਦਾ ਕੋਈ ਵੀ ਕੋਨਾ ਨਹੀਂ ਛੱਡਿਆ, ਸਾਰੇ ਭਰ ਰੱਖੇ ਐ। ਅਣਗਿਣਤ ਨੇ, ਘੱਟ ਤੋਂ ਘੱਟ ਵੀ 20 ਤੋਂ 30 ਲੱਖ ਰੁਪਈਆਂ ਦੇ ਇਹਨਾਂ ਕੋਲੇ ਸਟੀਰੀਓ ਪਏ ਨੇ। ਅੱਜ ਉਹਨਾਂ ਦੀ ਕੀਮਤ ਨਹੀਂ ਲਾ ਸਕਦੇ ਆਪਾਂ, ਕਿਉਂਕਿ ਸ਼ੌਂਕ ਦਾ ਵੀਰੇ ਕੋਈ ਮੁੱਲ ਨਹੀਂ ਹੁੰਦਾ, ਨਾ ਆਪਾਂ ਉਹਨੂੰ ਇਸ ਹਿਸਾਬ ਨਾਲ ਕਹਿ ਸਕਦੇ ਵੀ ਇੰਨੇ ਦਾ ਮਾਲ ਹੈ। ਇਹਨਾਂ ਕੋਲੇ 1000, 1100 ਦਾ ਪੈਨ ਵੀ ਸੀ, ਜਿਹੜਾ ਲਿਖਣ ਵਾਲਾ ਪੈਨ ਹੁੰਦਾ ਹੈ ਹਰ ਤਰ੍ਹਾਂ ਦਾ। ਇਹਨਾਂ ਨੇ ਉਹ ਤਾਂ ਚਲੋ ਕੋਈ ਵੀ ਰਿਸ਼ਤੇਦਾਰ ਆਇਆ ਉਹਨੂੰ ਦੇ ਦਿੰਦੇ ਸੀ, ਪਰ ਅਸੀਂ ਇਹਨੂੰ ਮਜ਼ਾਕ 'ਚ ਕਹਿ ਤਾ ਵੀ ਅੰਕਲ ਜੀ, ਬਾਈ ਜੀ, ਇਹ ਸਾਨੂੰ ਦਿਓ ਇੱਕ ਸਟੀਰੀਓ। ਕਹਿੰਦਾ ਚਾਹੇ ਮੇਰੀ ਜਾਨ ਲੈ ਲੈ, ਪਰ ਬਾਈ ਇਹਦੇ ਬਾਰੇ ਗੱਲ ਨਾ ਕਰੀਂ। ਕਹਿੰਦਾ ਇਹ ਤਾਂ ਮੇਰੀ ਜਾਨ ਹੈ, ਜਿੱਦੇ ਮੈਂ ਮਰ ਗਿਆ, ਮੈਂ ਪੋਤਿਆਂ ਨੂੰ ਵੀ ਕਹਿ ਕੇ ਜਾਊਂਗਾ ਵੀ ਇਹ ਮੇਰੀ ਨਿਸ਼ਾਨੀਆਂ ਸਾਂਭ ਕੇ ਰੱਖਿਓ, ਇਹ ਇੱਕ ਦਿਨ ਬਹੁਤ ਵੱਡੀ ਗੱਲ ਬਣੂਗੀ। ਤੇ ਕਿਸੇ ਵੀ ਵੀਰ ਨੇ ਨਾਂਗਲੇ ਪਿੰਡ 'ਚ ਆ ਕੇ ਵੀਡੀਓ ਬਣਾਣੀ ਹੋਵੇ ਜਾਂ ਇਹਨੂੰ ਦੇਖਣਾ ਹੋਵੇ, ਤੁਸੀਂ ਆ ਕੇ ਉੱਥੇ ਦੇਖ ਸਕਦੇ ਹੋ, ਬਾਈ ਨੂੰ ਮਿਲ ਸਕਦੇ ਹੋ। ਮੈਂ ਇਹਨਾਂ ਦਾ ਨੰਬਰ ਆਪਣੇ ਵੀਡੀਓ 'ਚ ਪਾਊਂਗਾ। ਤੇ ਬਾਈ ਬਣ ਕੇ ਵੀਡੀਓ ਨੂੰ ਜ਼ਰੂਰ ਸ਼ੇਅਰ ਕਰ ਦਿਓ ਤੇ ਐਂਡ ਤੱਕ ਜ਼ਰੂਰ ਦੇਖਿਓ। ਅੱਗੇ ਦੇਖਿਓ ਹੁਣ ਇਹ ਜਿਹੜੀ ਇਹ ਡੈਕ ਹੈ, ਇਹ ਡੈਕ ਕਹਿੰਦਾ ਬਾਈ ਸੰਨ 80 ਦੇ ਵਿੱਚ ਮੈਂ 80,000 ਦਾ ਲਿਆਇਆ ਸੀ। ਉਦੋਂ 80,000 ਦਾ ਵੀਰੇ ਕਿੱਲਾ ਆਂਦਾ ਸੀ। 13,000 ਦੀ ਉਹਨਾਂ ਨੇ ਇੱਕ ਮੱਝ ਵੇਚੀ ਸੀ। ਮੱਝ ਵੇਚ ਕੇ ਪਤੰਦਰ ਕੈਸਟਾਂ ਹੀ ਲਿਆਇਆ। ਬੁੜੀ ਲੱਭਦੀ ਫਿਰੇ ਮੱਝ ਕਿੱਥੇ ਹੈ, ਮੱਝ ਇਹਨੇ ਉਹਨੂੰ ਖਿਲਾਤੀ ਪਿੰਡ ਦੇ ਬੰਦੇ ਨੂੰ। ਇਹੋ ਜਿਹਾ ਸ਼ੌਕੀਨ ਹੈ। ਬਾਈ ਦੀ ਉਮਰ ਲਗਭਗ 50 ਸਾਲ ਹੈ। 50 ਸਾਲ 'ਚ ਇਹਨੇ ਸ਼ੌਂਕ ਹੀ ਪੂਰੇ ਕੀਤੇ ਨੇ। ਉਹੀ ਗੱਲ ਹੈ, ਕਹਿੰਦੇ ਨਾ ਸਿਆਣੇ ਵੀ ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ। ਬਾਈ ਨੇ ਜਮਾਂ ਹੀ ਸਿਰਾ ਲਾ ਰੱਖਿਆ। ਮੈਂ ਚੈਲੰਜ ਕਰਦਾ ਬਈ ਆਲ ਹਰਿਆਣੇ ਪੰਜਾਬ 'ਚ ਤੁਹਾਨੂੰ ਇੰਨੇ ਸਟੀਰੀਓ ਕਿਤੇ ਵੀ ਨਹੀਂ ਮਿਲਣਗੇ ਜਿਹੜੇ ਇਹਦੇ ਕੋਲੇ ਮਿਲਣਗੇ। ਕਿੱਡੀ ਦੁਕਾਨ 'ਚ ਵਗ ਜਾਓ, ਤੁਹਾਨੂੰ ਇੰਨੀਆਂ ਕੈਸਟਾਂ, ਇੰਨੀ ਸੀਡੀਆਂ, ਇੰਨੇ ਤਵੇ ਨਹੀਂ ਮਿਲਣਗੇ। ਕੁਲਦੀਪ ਮਾਣਕ ਦੇ ਲਾ ਲੈ ਜਾਂ ਕਿਸੇ ਹੋਰ ਦੇ ਲਾ ਲੈ। ਅੱਛਾ ਜੀ।
ਆਹ ਲਿਆਂਦਾ ਸੀ ਇਹਨਾਂ ਨਾਲ ਕੀ 84 ਚ।
ਅੱਛਾ ਜੀ।
ਆਹ 81, 82 ਚ।
ਅੱਛਾ।
ਉਹ ਵੀ 85 ਚ ਲਿਆਂਦਾ ਸੀ, 86 ਚ।
ਇਹ ਕਿੰਨੇ ਕਿੰਨੇ ਦੇ ਆਏ ਸੀ ਉਦੋਂ?
ਇਹ ਉਸਲੇ 60,000 ਦਾ, ਕੋਈ 70,000 ਦਾ, ਕੋਈ 80,000 ਦਾ, ਕੋਈ 50,000 ਦਾ, ਕੋਈ 40,000 ਦਾ।
ਇਹ ਤੁਹਾਡੇ ਕੋਲੇ ਲਗਭਗ ਕਿੰਨੇ ਪਏ ਨੇ ਤੁਹਾਡੇ ਕੋਲੇ?
ਮੇਰੇ ਕੋਲ ਇਸ ਟਾਈਮ ਇਹਨਾਂ ਦੀ ਗਿਣਤੀ ਕੋਈ ਨਹੀਂ।
ਅੱਛਾ।
40-50 ਲੱਖ ਦਾ ਮਾਲ ਪਿਆ ਸਮਝ ਲੈ।
ਹਾਂ, 15-20 ਲੱਖ ਦਾ ਕਿਤੇ ਨਹੀਂ ਗਿਆ।
ਠੀਕ ਹੈ ਜੀ।
ਕੈਸਟਾਂ ਵੀ ਬਹੁਤ ਪਈਆਂ ਨੇ।
ਕੈਸਟਾਂ ਬਹੁਤ ਪਈਆਂ ਨੇ, ਸੀਡੀਆਂ ਨੇ ਇਹਨਾਂ ਨੇ ਘੱਟੋ ਘੱਟ ਵੀ 2-3 ਹਜ਼ਾਰ ਸੀਡੀ ਹੋਣੀ ਹੈ।
3000 ਸੀਡੀ ਹੈ ਜੀ ਉਦੋਂ।
ਤੇ
ਸ਼ੌਂਕ ਦਾ ਕੋਈ ਮੁੱਲ ਨਹੀਂ।
ਕਿਹੜੇ ਸੰਨ ਤੋਂ ਲੈਣ ਲੱਗੇ ਸੀਗੇ ਜੀ?
ਇਹ ਸੀਡੀਆਂ ਲੈਣ ਲੱਗਾ ਸੀ ਮੈਂ ਇਹਨਾਂ ਨਾਲ ਕੀ ਇਹ 78, 79 ਤੋਂ।
ਅੱਛਾ ਜੀ।
ਕੈਸਟਾਂ, ਪਹਿਲੋਂ ਕੈਸਟਾਂ ਲਈਆਂ ਨੇ, ਸੀਡੀਆਂ ਤਾਂ ਬਾਅਦ ਚ ਆਈਆਂ ਨੇ। ਪਹਿਲੋਂ ਚੱਲਦੇ ਹੁੰਦੇ ਸੀ ਤਵੇ, ਤਵੇ ਪਏ ਨੇ ਮੇਰੇ ਕੋਲ ਉੱਧਰ, ਮੈਂ ਦਿਖਾਉਂਦਾ।
ਛੱਡ ਦੋ ਤੁਸੀਂ ਹੱਥ।
ਲੈ ਜੀ ਦੇਖੋ, ਜਿੱਥੇ ਵੀ ਹੱਥ ਮਾਰੀਏ ਉੱਥੇ ਕਿਤੋਂ ਤਵਾ ਨਿਕਲਦਾ, ਕਿਤੋਂ ਕੈਸਟ ਨਿਕਲਦੀ ਹੈ।
ਆਹ ਤਵੇ ਨੇ।
ਆਹ ਤਵੇ ਵੱਡੇ ਨੇ ਨਾ?
ਹਾਂ, ਆਹ ਥੱਲੇ ਵੱਡੇ ਆ।
ਤਵੇ ਜਿਹੜੇ ਪੁਰਾਣੇ ਵਾਲੇ ਚੱਲਦੇ ਨੇ, ਤਵੇ ਵੱਡੇ।
ਪੁਰਾਣੇ ਮਾਡਲ ਚੱਲਦੇ ਹੁੰਦੇ ਸੀ ਜਿਹੜੇ।
ਅੱਛਾ ਜੀ, ਵਾਹ ਜੀ ਵਾਹ, ਬਹੁਤ ਵੱਡੀ ਗੱਲ ਹੈ ਜੀ।
ਆਹ ਸੀ ਕੁਲਦੀਪ ਮਾਣਕ ਦਾ।
ਅੱਛਾ, ਅੱਛਾ।
ਇਹ ਉਹ ਲਾਇਆ ਨਹੀਂ ਨਾ ਅੱਗੋਂ, ਉਹ ਲਾਈ ਹੋਈ ਹੈ। ਸਦੀਕ ਦਾ।
हेलो, बस ये चल रहा भाई, थोड़ी देर में।
ਹਾਂ ਜੀ।
ਇਹ ਸਦੀਕ ਦਾ ਤਵਾ ਆ ਗਿਆ।
हाँ, बस तेरे पास सही।
ਪੁਰਾਣੇ ਤੋਂ ਪੁਰਾਣੇ ਤਵੇ ਪਏ ਨੇ ਆਪਣੇ ਕੋਲ।
ਹਾਂ।
ਸਾਰੇ ਤਵੇ ਪੁਰਾਣੇ।
4:30 बजे आवांगे, फिर बैठ के करांगे सारी बात।
ਸੀਡੀ ਵਾਲੀਆਂ ਡਿਸਕਾਂ।
4:30।
ਕੈਸਟਾਂ ਪਈਆਂ ਨੇ।
ਹਾਂ, ਸਭ ਤੋਂ ਪੁਰਾਣੇ ਤਾਂ ਆਹ ਚੱਲੇ ਸੀ ਪਹਿਲੋਂ।
ਬਿਲਕੁਲ, ਬਿਲਕੁਲ।
ਆਹ ਨਵਾਂ ਪਿਆ, ਅਜੇ ਚਲਾ ਕੇ ਨਹੀਂ ਵੇਖਿਆ। ਇਹ ਉਹ ਲਿਆ ਸੀ ਨਵਾਂ।
ਆਹ ਕੀ ਹੈ?
ਸੀਡੀ ਆ ਜਿਹੜੀ ਆ ਤਵੇ ਚਲਾਉਂਦਾ ਹੈ।
अच्छा, अच्छा।
ਹਾਂ ਰੇ।
ਅੱਛਾ, ਅੱਛਾ।
ਦੇਖਿਓ ਮਾੜਾ ਜਿਹਾ।
ਇਹਦੇ ਚੱਲਦੀ ਸੀ, ਸੂਈ ਨਾਲ ਚੱਲਦੀ ਸੀ, ਹੈ ਨਾ?
ਹਾਂਜੀ।
यार, ये चीज तो बहुत तगड़ी चीज है यार, क्या कहने इसके तो।
ਤਾਰ ਚੱਲਦਾ।
ਇਨਵਰਟਰ ਦੀ ਲਾਈਟ ਹੋ ਗਈ ਹੈ।
ਚੱਲ ਪਿਆ ਜੀ।
ਚੱਲ ਪਿਆ।
ਇਥੋਂ ਮਿਲਣੀ ਨਹੀਂ, ਜੇ ਇੱਕ ਵਾਰੀ ਭਰ ਗਈ ਨਾ ਉਹ ਕੈਸਟ, ਮੁੜ ਕੇ ਉਹ ਖਾਲੀ ਨਹੀਂ ਹੁੰਦੀ।
ਅੱਛਾ ਜੀ।
ਹੁਣ ਬੰਦ ਕਰਤੇ ਤੇ।
ਆਹ ਮੇਰੀ ਵੱਡੀ ਬੇਬੇ ਦਾ ਸੰਦੂਕ ਆ, ਉਹ ਟਰੰਕ। ਆਹ ਮੇਰੀ ਛੋਟੀ ਬੀਬੀ ਦਾ ਟਰੰਕ।
ਚੀਕੂ, ਚੀਕੂ।